kank ਦੇ ਵਿੱਚ urea ਦੇ ਨਾਲ ਸੰਬੰਧਿਤ ਜਿਹੜਾ ਸਵਾਲ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਤੇ ਕਹਿਣਾ ਹੈ ਕਿ ਵੀ ਆਪਾਂ ਕਣਕ ਨੂੰ 110 ਕਿਲੋ urea ਪਾਉਣੀ ਹੈ, ਨਾਲ 55 ਕਿਲੋ ਡਾਈ ਹੈ। 110 ਕਿਲੋ ਦਾ ਮਤਲਬ ਇਹ ਹੋ ਗਿਆ ਕਿ ਦੋ ਗੱਟੇ 90 ਕਿਲੋ ਤੇ 20 ਕਿਲੋ ਉੱਤੇ, ਮਤਲਬ ਕਿ ਢਾਈ ਗੱਟੇ ਦੇ ਲਗਭਗ ਹੋ ਗਿਆ। ਠੀਕ ਹੈ, ਇਹੀ ਹੋ ਗਿਆ। ਤਾਂ ਲੇਕਿਨ ਇਹ ਪੂਰੇ ਪੰਜਾਬ ਦੇ ਲਈ ਔਸਤ ਹੈ। ਔਸਤ ਦਾ ਮਤਲਬ ਆਪਣੇ ਲਈ ਇੱਕ ਸੈਂਟਰ ਪੁਆਇੰਟ ਹੈ, ਇਸ ਪੁਆਇੰਟ ਤੇ ਆਪਾਂ ਖੜਨਾ ਹੈ, ਇਹਦੇ ਆਸੇ-ਪਾਸੇ ਆਪਾਂ ਘੁੰਮਣਾ ਹੈ। ਆਸੇ-ਪਾਸੇ ਘੁੰਮਣ ਦਾ ਮਤਲਬ ਕੀ? ਕਿ ਇੱਕ ਜ਼ਮੀਨ ਇਹੋ ਜਿਹੀ ਹੋਏਗੀ ਜਿੱਥੇ ਆਪਣੀ ਇੱਕ ਗੱਟਾ ਹੀ urea ਦਾ ਬਹੁਤ ਹੋਏਗਾ, ਉਹ ਅਲੱਗ ਜ਼ਮੀਨ ਹੈ। ਇੱਕ ਜ਼ਮੀਨ ਇਹੋ ਜਿਹੀ ਹੋਊਗੀ ਜਿੱਥੇ ਢਾਈ ਦੀ ਜਗ੍ਹਾ ਤੇ ਤਿੰਨ ਗੱਟੇ ਕੰਮ ਕਰਦੇ ਹੋਣਗੇ। ਤਾਂ ਫਿਰ ਤੁਸੀਂ ਇਹਨੂੰ ਔਸਤ ਮੰਨ ਕੇ ਇਹਦੇ ਆਸੇ-ਪਾਸੇ ਆਪਣੇ ਖੇਤ ਦੇ ਹਿਸਾਬ ਦੇ ਨਾਲ ਨਿਸ਼ਚਿਤ ਕਰਨਾ ਹੈ ਕਿ ਮੇਰੇ ਖੇਤ ਦੇ ਵਿੱਚ ਕਿੰਨੀ urea ਚਾਹੀਦੀ ਹੈ। ਜਿਹੜੇ ਆਪਾਂ ਚਾਰ ਗੱਟੇ, ਪੰਜ ਗੱਟੇ ਪਾਈ ਜਾਣੇ ਆ, 70 ਦਿਨ ਤੋਂ ਬਾਅਦ ਚ ਪਾਈ ਜਾਣੇ, ਉਹ ਗਲਤ ਹੈ। ਹੁਣ ਤੁਹਾਡੇ ਕੋਲੇ ਦੋ ਖੇਤ ਹੋਣਗੇ, ਇੱਕ ਖੇਤ ਉਹ ਹੈ ਜਿੱਥੇ ਪੈਲੀ ਕਲਰਾਠੀ ਹੈ, ਇੱਕ ਖੇਤ ਉਹ ਜਿਹੜਾ ਬਹੁਤ ਵਧੀਆ ਹੈ। ਕਲਰਾਠੀ ਪੈਲੀ ਦੇ ਵਿੱਚ ਆਮ ਖੇਤ ਨਾਲੋਂ 25 ਕੁ ਪਰਸੈਂਟ urea ਜ਼ਿਆਦਾ ਪਏਗੀ। ਜੇਕਰ ਅਸੀਂ ਦਸੰਬਰ ਚ ਕਣਕ ਬੀਜਦੇ ਹਾਂ ਤਾਂ 25% urea ਘੱਟ ਪਏਗੀ, ਇਸ ਚੀਜ਼ ਦਾ ਧਿਆਨ ਰੱਖਣਾ।